ਵੀ ਉਹਨੂੰ ਪੱਠੇ ਪਾਓ, ਖਲ ਪਾਓ, ਚਾਰ ਕਿਲੋ ਦੁੱਧ ਦੇਵੇ, ਸੁੱਕੀ ਤੂੜੀ ਗਾੜੀ ਸੁੱਟੀ ਆ ਤੇ ਦੁੱਧ ਕਿੱਥੋਂ ਉਤਰਨਾ? ਆਖੋ ਸਤਨਾਮ। ਇਹ ਪੇੜਾ ਕਰਦੇ ਉਹਨੇ ਪੰਜ ਸੌ ਰੁਪਈਆ ਫੜਿਆ, ਮੈਂ ਇਦਾਂ ਬੋਲਿਆ ਤੇ ਉਹ ਬੜਾ ਤਪੀ, ਆਵਾ ਤਵਾ ਬੋਲੀ ਦੋ ਚੌਂ ਕੋਲੇ, ਕਹਿੰਦੀ ਕੱਲ ਦੇ ਜਵਾਕ ਆ, ਵੱਡੇ ਗਿਆਨੀ ਬਣੇ ਆ, ਮੱਤਾਂ ਦਿੰਦੇ ਆ, ਸਾਨੂੰ ਕਿਨੇ ਪੰਜਾਹ ਸਾਲ ਹੋ ਗਏ ਅਸੀਂ ਪੇੜਾ ਕਰਾਉਣੇ। ਆਖੋ ਸਤਨਾਮ। ਜਿਵੇਂ ਚਿੱਚੜ ਨੂੰ ਤੋੜਨਾ ਹੋਵੇ ਥਣਾ ਨਾਲੋਂ, ਕਈ ਵਾਰੀ ਉਹਦੇ ਦੋ ਟੋਟੇ ਹੋ ਜਾਂਦੇ, ਪਰ ਉਹ ਜਿੱਦ ਨਹੀਂ ਛੱਡਦਾ। ਇਹ ਜਿਹੜੇ ਲੋਕ ਵਹਿਮਾਂ ਭਰਮਾਂ ਪਖੰਡਾਂ 'ਚ ਫਸੇ ਆ ਨਾ, ਇਹ ਛੇਤੀ ਕੀਤਿਆਂ ਨਹੀਂ ਮੰਨਦੇ। ਇਹ ਤੇ ਬਦਦੁਆਈ ਦਿੰਦੇ, ਬਾਬਾ ਗਲੋਂ ਲਵੇ ਮਰੇ, ਇਹ ਕਿਉਂ ਬੋਲਣ ਦਿਆ ਸੱਚ? ਬਾਣੀ ਕਹਿੰਦੀ ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਜਿਨ ਕੇ ਚਿੱਤ ਕਠੋਰ ਹੈ ਸੇ ਵਹੇ ਨਾ ਸਤਿਗੁਰ। ਉਹ ਨਹੀਂ ਬਹਿੰਦੇ ਇੱਥੇ, ਉਹ ਵਲ ਛਲ ਕਰ ਝੱਤ ਕੱਢ ਦੇ, ਫਿਰ ਜਾਏ ਬਹੇ ਕੂੜਿਆਰਾਂ ਪਾਸ। ਗੁਰੂ ਰਾਮਦਾਸ ਮਹਾਰਾਜ ਦੇ ਬੋਲ ਹੈ। ਬਾਬਾ ਬੁੱਢਾ ਸਾਹਿਬ ਨੇ ਆਖਿਆ ਸੀ, ਪਾਤਸ਼ਾਹ ਫੌਜਾਂ ਬੜੀਆਂ ਆਉਂਦੀਆਂ, ਸੰਗਤਾਂ ਬੜੀਆਂ ਆਉਂਦੀਆਂ, ਲੱਖਾਂ ਹਜ਼ਾਰਾਂ ਦੀ ਗਿਣਤੀ 'ਚ, ਪਰ ਜਿੱਥੇ ਦੀਵਾਨ ਸਜਦਾ ਕਥਾ ਕੀਰਤਨ ਉੱਥੇ ਵਿਰਲੇ ਆ। ਤੇ ਮੇਰੇ